ਆ ਲੈ ਆ, ਨਹੀਂ ਸਟਾਰਟ ਕਰ ਦੇ ਤੂੰ ਬਸ, ਪਿੱਛੇ ਆ ਜਾ ਹੌਲੀ ਹੌਲੀ। ਹਾਂ, ਐ ਚੱਲਣ ਦੇ, ਬੰਦ ਨਹੀਂ ਕਰਨਾ, ਚੱਲਣ ਦੇ, ਜੋ ਚੱਲਣ ਦੇ। ਚੱਲ ਅੱਧੇ ਹੋ ਜਾ। ਆ ਉਧਰ ਨੂੰ, ਉਧਰੋਂ ਮਾਰ। ਹਾਂ, ਮਾਰ। ਹਾਂ, ਇੱਧਰ ਆ ਜਾ, ਇੱਧਰ ਆਪ ਸਰ ਦੇ ਪਿੱਛੇ। ਹਾਂ ਸਰ, ਇੱਕ ਮਿੰਟ, ਇਹ ਕੱਲ ਦਾ ਮਸਲਾ ਹੈਗਾ ਸੀ ਜਿਹੜਾ ਗੋਲੀ ਵੱਜੀ?
ਇਹਦੇ ਬਾਰੇ ਸਾਨੂੰ ਇਨਫੋਰਮੇਸ਼ਨ ਨਹੀਂ ਹੈ ਜੀ। ਸਿਵਲ ਹਸਪੀਟਲ ਤੋਂ ਪਤਾ ਲੱਗਾ ਕੋਈ ਪੇਸ਼ੈਂਟ ਆਇਆ, ਬਸ ਉਹਦੇ ਵਾਸਤੇ ਆਏ ਆ, ਇਹਨੂੰ ਰੈਫਰ ਕੀਤਾ ਇੱਥੋਂ।
ਨਹੀਂ ਸਰ, ਇਹਦੇ ਗੋਲੀ ਵੱਜੀ ਹੈ ਪੈਰ 'ਚ, ਮਸਲਾ ਕੀ ਸੀ ਇਹ ਕਿ ਕਿਹੜੇ ਕੇਸ 'ਚ ਫੜਿਆ ਹੋਇਆ ਸੀ?
ਜੀ, ਇਹਦੇ ਬਾਰੇ ਤਾਂ ਛਿਆਟੇ ਥਾਣੇ ਦਾ ਕੋਈ ਮੁਕੱਦਮਾ ਹੈ, ਮੈਨੂੰ ਉਹਦੀ ਨੌਲੇਜ ਨਹੀਂ ਹੈਗੀ।
ਨਾਲੇ ਕਹਿੰਦੇ ਨੇ ਕੋਸ਼ਿਸ਼ ਕੀਤੀ ਹੈ ਜੀ ਇਹਦੇ।
ਉੱਥੇ ਮੁਕੱਦਮਾ ਦਰਜ। ਦੇਖੋ ਜੀ, ਇਹਦੇ ਬਾਰੇ ਕੋਈ ਇਨੀਸ਼ੀਅਲੀ ਮੈਨੂੰ ਇਸ ਵੇਲੇ ਕੋਈ ਇਨਫੋਰਮੇਸ਼ਨ ਨਹੀਂ ਹੈਗੀ। ਸਿਵਲ ਹਸਪੀਟਲ 'ਚ ਪਤਾ ਲੱਗਾ ਹੈ ਕਿ ਕੋਈ ਇਦਾਂ ਦਾ ਪੇਸ਼ੈਂਟ ਆਇਆ ਤੇ ਮੈਂ ਉਸੇ ਵੇਲੇ ਆਪਣੇ ਇਸ ਕਰਕੇ ਜਿਹੜਾ ਇੱਥੇ ਪਹੁੰਚਿਆ ਹਾਂ।
ਠੀਕ।
ਹਾਂਜੀ।
ਠੀਕ, ਓਕੇ, ਚੱਲ।
ਚਲਾਤਾ ਆ।
ਇੱਕ ਕੰਮ ਕਰ, ਸਿਵਲ ਹਸਪੀਟਲ ਭੇਜ ਦੇ ਇਹਨੂੰ ਛੇਤੀ।
ਹੂੰ।
ਇੱਧਰ ਆ ਜਾਓ ਰਵੀ, ਤੁਹਾਡਾ ਨਾਮ ਵੀ ਰਵੀ? ਹਾਂਜੀ ਹਾਂਜੀ। ਆਹੋ ਰਵੀ।
ਅੱਛਾ, ਓਕੇ। ਮੈਂ ਬੰਦ ਕਰਤਾ ਕਿ ਨਹੀਂ? ਮੈਂ ਉਹ ਇਹਨੂੰ ਕਹਿਣ ਡਿਆ, ਉਹ ਵਿੱਚੇ ਵੱਜਾਈ ਜਾਣੀ ਆ।
ਯਾਰ, ਜਦੋਂ ਬਾਈਟ ਕਰਾਂਗੇ ਕਰ ਦਾਂਗੇ ਆਪਾਂ।
ਜੀ ਜੀ।
कल टाइम अभी क्लियर नहीं है सर, मैं ना अभी काउंटर।
ਉਹਨਾਂ ਨਾਲ ਜੁੜਿਆ ਹੋਇਆ ਔਰ ਕਿਸੇ ਦੇ ਘਰ ਆ ਕੇ ਦੂਜੇ ਸ਼ਹਿਰ ਦੇ ਵਿੱਚ ਜੇ ਆਪਾਂ ਐਕਸਟੋਰਸ਼ਨਿਸਟ ਵਾਸਤੇ ਉਹਨੂੰ ਫੈਸਿਲਿਟੇਟ ਕਰ ਰਹੇ ਹਾਂ, ਅਬੈਟ ਕਰ ਰਹੇ ਹਾਂ, ਤਾਂ ਆਪਾਂ ਇੱਕ ਗੱਲ ਤਾਂ ਕਲੀਅਰਲੀ ਮੰਨ ਹੀ ਸਕਦੇ ਹਾਂ ਨਾ ਕਿ ਉਹਦੀ ਮੈਂਟਲ ਜਿਹੜੀ ਸਟੇਟ ਹੈ ਉਹ ਕ੍ਰਿਮੀਨਲ ਹੈ ਟੋਟਲੀ।
ਸਰ, ਕਿੰਨੀ ਕੁ ਫਰੋਤੀ ਲੈ ਚੁੱਕਾ ਅੱਜ ਤੱਕ? ਕਿਉਂਕਿ ਜਿਸ ਤਰ੍ਹਾਂ ਤੁਸੀਂ ਦੱਸਿਆ ਕਿ
ਨਹੀਂ, ਅਜੇ ਉਸ ਗੱਲ ਤੇ ਇਨਵੈਸਟੀਗੇਸ਼ਨ ਜਾਰੀ ਹੈ, ਆਪਾਂ ਦੇਖਾਂਗੇ, because ਜਿਹੜੇ ਸਾਡੇ ਕੋਲ ਇਨਫੋਰਮੇਸ਼ਨ ਕੋਈ ਨਹੀਂ ਆਈ, ਉਸ ਕੇਸ ਦੇ ਵਿੱਚ ਕੋਈ ਫਰੋਤੀ ਨਹੀਂ ਗਈ। ਅਜੇ ਤਾਂ ਤਿਆਰੀ ਇਹ ਕਰ ਰਹੇ ਸੀ, ਡਰਾ ਰਹੇ ਸੀਗੇ ਔਰ ਪ੍ਰੈਸ਼ਰ ਕ੍ਰੀਏਟ ਕਰ ਰਹੇ ਸੀ ਕਿ ਤੁਹਾਡੀਆਂ ਸਾਰੀਆਂ ਗੱਲਾਂ ਸਾਨੂੰ ਪਤਾ ਹੈ। ਔਰ ਇਹੀ ਇੱਕ ਮੋਡਸ ਆਪਰੈਂਡੀ ਪੁਰਾਣਾ ਹੈ ਕਿ ਲੋਕਾਂ ਨੂੰ ਦੱਸ ਦਿਓ ਜੀ ਆ ਤੁਹਾਡੀ ਦੁਕਾਨ ਦੇ ਬਾਹਰ ਤੁਸੀਂ ਆ ਇੱਥੇ ਘੁੰਮ ਰਹੇ ਹੋ, ਇੱਥੇ ਘੁੰਮ ਰਹੇ ਹੋ। ਇਹ ਸਾਰੇ ਫਰੰਟਮੈਨ ਨਾਲ ਜਿਹੜਾ ਇਹੋ ਕੰਮ ਨੂੰ ਅੰਜਾਮ ਦੇ ਰਹੇ ਸੀ ਔਰ ਇਹਦੇ ਨਾਲ ਲੋਕਾਂ ਦੇ ਵਿੱਚ ਖਾਮਖਾ ਇੱਕ ਫੀਅਰ ਪੈਦਾ ਹੁੰਦਾ, ਡਰ ਪੈਦਾ ਹੁੰਦਾ ਇਹੋ ਜਿਹੀਆਂ ਕਾਲਾਂ ਦੇ ਨਾਲ। ਸੋ ਅਸੀਂ ਉਸ ਦੇ ਉੱਤੇ ਪੂਰਾ ਟਾਈਟ ਆਪਣਾ ਸ਼ਿਕੰਜਾ ਰੱਖਣਾ ਹੈ।
ਹੋਰ ਵੀ ਸਰ ਇਹਦੇ ਕੋਲ ਕਾਲਸ ਦੇ ਕੋਈ
ਔਰ ਅੱਗੇ
ਸਰ, ਕੋਈ ਹਥਿਆਰ ਵੀ ਬਰਾਮਦ ਹੋਏ ਨੇ ਤੇ ਰਿਕਵਰੀ ਦੌਰਾਨ ਕਿਹੜੇ ਕਿਹੜੇ ਹਥਿਆਰ
ਆਇਡੈਂਟੀਫਾਈ ਹੋਈ ਹੈ ਕਿ ਜਿਸ ਤਰ੍ਹਾਂ ਪੁਰਾਣੀ ਕੋਈ
ਇਹ
ਬਰਾਮਦ?
ਕਾਲਸ ਕੀਤੀਆਂ ਹੋਣ?
32 ਬੋਰ ਪਿਸਟਲ ਮਿਲਿਆ ਜੀ, ਰਾਉਂਡਸ ਵੀ ਮਿਲੇ ਔਰ ਰਿਕਵਰੀ ਕਰਕੇ ਪੁਲਿਸ ਪਾਰਟੀ ਵਾਪਸ ਆ ਰਹੀ ਸੀ ਤਲਵੰਡੀ ਮੋਰ ਤੋਂ ਸਦਰ ਪੱਟੀ ਤੋਂ।
ਤੇ ਅੰਮ੍ਰਿਤਸਰ ਹੋਰ ਵੀ ਫਰੋਤੀਆਂ ਮੰਗੀਆਂ ਜੀ ਇਸ ਸ਼ਖਸ ਨੇ?
ਇਹ ਹੈ ਭਾਜੀ, ਹੁਣ ਆਪਾਂ ਇਸ ਤੇ ਵਰਕ ਕਰਾਂਗੇ ਔਰ ਇਹਦਾ ਸਾਰਾ ਨੈਟਵਰਕ ਬ੍ਰੇਕ ਕਰਾਂਗੇ, ਤੁਹਾਨੂੰ ਦੱਸਾਂਗੇ ਬਿਲਕੁਲ। Thank you.
Sir, ਇੱਕ ਬਾਈਟ ਹਿੰਦੀ ਚ ਕਰਨੀ।
ਹਿੰਦੀ।